ਦੁੱਧ ਹੈ ਨਾ ਬਈ ਦਾ, ਉਹ ਅਮਰਤੀ ਗੱਲ ਹੈ, A2 milk ਹੁੰਦਾ ਇਹਦਾ।
ਹਾਂਜੀ, A2 Milky, ਠੀਕ ਹੈ ਜੀ।
ਹਾਂ, ਬਾਕੀ ਇਹ ਕਹਿੰਦੇ ਵੀ ਜਿਹਦੇ ਘਰੇ ਦੁੱਧ ਜਾਂਦਾ ਉਹਨੂੰ ਡਾਕਟਰ ਦੀ ਲੋੜ ਘੱਟ ਪੈਂਦੀ ਹੈ।
ਅੱਛਾ ਜੀ। ਹੂੰ
ਹਾਂ, ਕਹਿ ਲਓ ਓਮੇਗਾ 3 ਹੈ, ਕੈਲਸ਼ੀਅਮ ਹੈਗੇ, CLA ਹੈਗਾ, ਜਿਹੜਾ ਆਪਣਾ ਗੁੱਡ ਕੋਲੇਸਟ੍ਰੋਲ ਬਣਾਉਂਦਾ ਹੈਗਾ ਹਨਾ, ਬੈਡ ਖਤਮ ਕਰਦਾ ਹਨਾ।
ਹੂੰ ਹੂੰ ਠੀਕ ਆ। ਹੂੰ
ਤੇ ਗੁਣ ਤਾਂ ਇੰਨੇ ਗਿਣਾਈ ਜੋ ਉਨੀ ਥੋੜੇ ਆ ਬਈ। ਇਹ 168 ਦੀ ਬੱਚੀ ਹੈ ਬਈ।
168 ਦੀ ਬੱਸੀ ਹੈ ਜੀ, ਠੀਕ ਹੈ ਜੀ।
ਹਾਂ, ਕੇਸਰੀ ਤੋਂ ਇਹ ਗੱਭਣ ਹੈਗੀ।
ਠੀਕ ਆ।
ਹਾਂ, ਦੁੱਧ ਬਾਈ ਇਹਦੀ ਮਾਂ ਥੱਲੇ ਸੀਗਾ 19 19.5 ਲੀਟਰ।
19.5 ਲੀਟਰ,
ਹਾਂ।
ਦੋਏ ਟਾਈਮ ਦਾ ਜੀ।
ਠੀਕ ਹੈ ਜੀ।
ਹਾਂ ਜੀ।
ਲੈ ਮਿੱਤਰੋ, ਖੜਾਂਗੇ ਬਾਈ ਆਪਾਂ ਖੋਖਰ ਖੁਰਦ ਦੇ ਵਿੱਚ, ਯਾਨੀ ਕਿ ਮਾਨਸਾ ਦੇ ਕੋਲੇ ਜਮਾ। ਤੁਹਾਨੂੰ ਦਿਖਾਵਾਂਗੇ ਬਾਈ ਆਪਾਂ ਸਾਹੀਵਾਲ ਗਾਵਾਂ ਨਾ। ਇੱਧਰ ਨਿਗਾਹ ਮਾਰਦੇ, ਮੈਨੂੰ ਲੱਗਦਾ ਵੀ ਲਗਭਗ 10-12 ਗਾਵਾਂ ਹੋਣਗੀਆਂ ਤੇ ਚੰਗੀ ਕੁਆਲਿਟੀ ਆ ਨਾ ਸਾਰਿਆਂ ਦੀ। ਬਾਕੀ ਗੱਲਬਾਤ ਕਰ ਦੇਂਗੇ ਬਾਈ ਨਾਲ।
ਸਿਆਣ ਕਰਦੀ ਆ, ਹੱਥ ਦੀ ਵੀ ਸਿਆਣ ਪਛਾਣ ਕਰਦੀ ਆ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਇਹ ਗਾਵਾਂ ਰੱਖਦੇ ਨੂੰ ਜੀ?
ਬਾਈ ਹੋਣ ਵਾਲੇ 1.5 ਪੌਣੇ 2 ਸਾਲ।
ਗਾਈਆਂ ਵਧੀਆ ਨੇ ਯਾਰ,
ਠੀਕ ਹੈ ਜੀ। ਕੁਆਲਿਟੀ ਕੀ ਹੈ ਜੀ ਇਹਨਾਂ ਗਾਈਆਂ ਦਾ? ਗੱਲਬਾਤ ਕਰੀਏ, ਗਾਵਾਂ ਹੋਰ ਵੀ
ਜਿਹੜਾ
ਸ਼ਾਹੀ ਨੇ ਜੀ।
ਨੇ ਨਾ ਯਾਰ।
ਬਾਈ ਜਿਹੜਾ ਦੁੱਧ ਹੈ ਨਾ ਬਾਈ ਦਾ, ਉਹ ਅਮਰਤੀ ਗੱਲ ਹੈ, A2 milk ਹੁੰਦਾ ਇਹਦਾ।
ਹਾਂਜੀ, A2 Milky, ਠੀਕ ਹੈ ਜੀ।
ਹਾਂ,
ਕੀ ਕੁਆਲਿਟੀ ਹੁੰਦੀ ਹੈ ਉਹਨਾਂ ਦੀ ਮਿਲਕ ਦੀ? ਆਪਾਂ ਮਿਲਕ ਦੀ ਗੱਲਬਾਤ ਕਰੀਏ, ਕਿਵੇਂ ਹੈ ਜੀ ਅਮਰਤ, ਕਿਵੇਂ ਹੈ? ਹੂੰ
ਅਮਰਤ ਬਾਈ ਇਹ 'ਚ ਕਹਿ ਲਓ ਓਮੇਗਾ 3 ਹੈ, ਕੈਲਸ਼ੀਅਮ ਹੈਗੇ, CLA ਹੈਗਾ, ਜਿਹੜਾ ਆਪਣਾ ਗੁੱਡ ਕੋਲੇਸਟ੍ਰੋਲ ਬਣਾਉਂਦਾ ਹੈਗਾ ਹਨਾ, ਬੈਡ ਖਤਮ ਕਰਦਾ ਹਨਾ।
ਹੂੰ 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 ਠੀਕ ਆ। ਹੂੰ
ਤੇ ਗੁਣ ਤਾਂ ਇੰਨੇ ਗਿਣਾਈ ਜੋ ਉਨੀ ਥੋੜੇ ਆ ਬਾਈ।
ਠੀਕ ਹੈ ਜੀ। ਮਹਿੰਗਾ ਵਿਕਦਾ ਹੋਊ ਫਿਰ ਤਾਂ ਦੁੱਧ ਇਹਨਾਂ ਦਾ ਜੀ।
ਮਹਿੰਗਾ ਬਾਈ, ਮਹਿੰਗਾ ਮਹਿੰਗਾ।
ਆਹ ਗੱਭਣ ਹੈ ਜੀ ਗਾਈ।
ਠੀਕ ਹੈ ਜੀ।
ਹਾਂ ਜੀ।
ਕਿੱਥੋਂ ਲੈ ਕੇ ਆਏ ਸੀ ਆਪਾਂ ਗਾਈਆਂ ਜਬ?
ਇਹ ਤਾਂ ਬਾਈ ਬਸ ਤੁਰ ਫਿਰ ਕੇ ਧੱਕੇ ਧੁੱਕੇ ਖਾ ਕੇ ਹਨਾ ਫੇਰ ਮਿਲੀਆਂ ਨਹੀਂ।
ਹੂੰ ਹੂੰ ਠੀਕ ਹੈ ਜੀ।
ਹਾਂ
ਇਹ ਵੀ ਤੁਹਾਨੂੰ ਦਿਖਾਉਣਾ ਹੈਗਾ, ਆਪਾਂ ਇੱਧਰ ਆਇਆ ਬੱਬੂ ਪਹਿਲਾਂ ਨਾ, ਆਪਾਂ ਆਹ ਗਾਂ ਦਿਖਾਉਣਾ ਹੈਗੇ ਬਾਈ। ਬਾਈ ਕਹਿੰਦਾ ਵੀ ਵਿੱਚ ਨਾ ਜਾਇਓ, ਇਹ ਡਰਦੀਆਂ ਹੁੰਦੀਆਂ ਨੇ ਜੀ। ਹਾਂ, ਉਪਰਾ
ਬਾਈ, ਇਹ ਉਪਰਾ ਮੰਨਦੀਆਂ ਹੈਗੀਆਂ।
ਇਹ ਪਹਿਲੇ ਸੂਗੀ ਜੀ
ਮੰਨਦੀਆਂ ਨੇ।
ਇਹ ਪਹਿਲੇ ਸੂ ਜੀ।
ਬੱਬੂ
ਆਹ ਬੱਚੀ
ਹਾਂ ਜੀ, ਬੈੜ ਹੈ ਜੀ।
ਇੱਧਰ ਹੀ ਮਾੜਾ ਜਿਹਾ, ਇਹਦੇ ਬਾਰੇ ਦੱਸੋ ਪਹਿਲਾਂ ਜੀ, ਕਿਵੇਂ ਆ ਜੀ?
ਇਹ 168 ਦੀ ਬੱਚੀ ਹੈ ਬਾਈ।
168 ਦੀ ਬੱਸੀ ਹੈ ਜੀ, ਠੀਕ ਹੈ ਜੀ।
ਹਾਂ, ਕੇਸਰੀ ਤੋਂ ਇਹ ਗੱਭਣ ਹੈਗੀ।
ਠੀਕ ਆ, ਠੀਕ ਹੈ ਜੀ।
ਹਾਂ, ਪਹਿਲੇ ਸੂਏ ਬਾਈ।
ਪਹਿਲੇ ਸੂਏ ਆ ਹਜੇ, ਇਹ ਲੱਗਦੀ ਹੈ ਨਹੀਂ ਜਿਵੇਂ ਹਨਾ, ਜਿਵੇਂ ਉਹ ਆ। ਦੁੱਧ ਕਿੰਨਾ ਕੁ ਹੁੰਦਾ ਨਾ ਥੱਲੇ ਜੀ? ਜਿਵੇਂ ਇਹ ਬਰੀਡ ਹੈ, ਤੁਹਾਨੂੰ ਕਿੰਨਾ ਦੁੱਧ ਕਿਹਾ ਵੀ ਦੁੱਧ ਦੇ ਦੂਗੀ?
ਦੁੱਧ ਬਾਈ ਇਹਦੀ ਮਾਂ ਥੱਲੇ ਸੀਗਾ 19 19.5 ਲੀਟਰ।
19.5 ਲੀਟਰ,
ਹਾਂ।
ਦੋਏ ਟਾਈਮ ਦਾ ਜੀ।
ਠੀਕ ਹੈ ਜੀ।
ਹਾਂ ਜੀ।
ਬਹੁਤ ਹੈ ਜੀ।
ਲੈ ਵੀ 19.5 ਲੀਟਰ ਦੁੱਧ ਦੇਖ ਸਕਦੇ ਹੋਗੇ। ਤੇ ਕਿੰਨੀਆਂ ਗਾਵਾਂ ਆਪਣੇ ਕੋਲੇ ਬਾਈ ਜੀ? ਇਹ
ਆਪਣੇ ਲੋ ਬਾਈ 7 ਗਾਵਾਂ ਨੇ।
7 ਗਾਵਾਂ। ਲੈ ਵੀ 7 ਗਾਵਾਂ ਨੇ ਨਾ, ਦੇਖ ਸਕਦੇ ਹੋ ਕਿ ਕਿਵੇਂ ਕਿਵੇਂ ਸੂਏ ਨੇ ਸਾਰੀਆਂ। ਜੇ ਆਪਾਂ ਇਹ ਦੇਖੀਏ
ਵੱਧ ਤੋਂ ਵੱਧ ਬਾਈ ਆਪਣੇ ਲੋ ਇਹ ਤੀਜੇ ਸੂਏ ਸੂਣਾ ਗਾਂ ਨੇ।
ਸੂਣਾ, ਠੀਕ ਆ।
ਹਾਂ,
ਦੁੱਧ ਕਿੰਨਾ ਕਿੰਨਾ ਦੇਈ ਜਾਂਦੀਆਂ ਨੇ ਆਪਣੇ ਕੋਲੇ ਜੇ?
ਦੁੱਧ ਬਾਈ ਅੱਡੋ ਅੱਡੀ ਆਪਣੇ 15 ਲੀਟਰ ਸਟਾਰਟ ਹੋ ਜਾਂਦਾ, 14 15 ਤੋਂ।
15 ਲੀਟਰ ਸਟਾਰਟ ਹੋ, ਠੀਕ ਆ।
ਹਾਂ,
ਵਿਕਦਾ ਕਿੰਨੇ ਰੁਪਏ ਦੁੱਧ ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੱਥੇ ਵੇਚਦੇ ਹੋ ਤੁਸੀਂ?
ਇਹ ਬਾਈ ਮਾਨਸੇ ਸੇਲ ਕਰਦੇ ਆ, 85 ਰੁਪਏ ਕਿਲੋ ਵੇਚ ਸੇਲ ਕਰਦੇ।
85 ਰੁਪਏ ਕਿੱਲੋ, ਠੀਕ ਆ।
ਹਾਂ, ਹੁਣ ਵਧੂਗਾ ਰੇਟ ਕਿਉਂਕਿ ਮੰਡੀ ਛੋਟੀ ਆ ਬਾਈ।
ਹੂੰ ਹੂੰ
ਲੁਧਿਆਣੇ ਇਹ 130 ਹੈਗਾ ਇਸੇ ਦੀ, ਚੰਡੀਗੜ੍ਹ ਬਾਗ ਚੋਂ ਤਾਂ ਤੁਹਾਨੂੰ 150 ਰੁਪਏ ਲੀਟਰ ਮਿਲਦਾ ਇਸੇ ਦੁੱਧ।
ਇਹਦਾ ਦੁੱਧ ਹੀ। ਹੂੰ ਠੀਕ ਆ, ਯਾਨੀ ਕਿ ਆਪਣੇ ਉਰੇ ਦਾ ਮੁੱਲ ਨਹੀਂ ਮਿਲਦਾ ਹੈਗਾ।
ਉੱਥੇ ਹਾਂ, ਉੱਥੇ ਲੋਕ ਅਵੇਅਰ ਨੇ ਬਾਈ, ਆਪਣੇ ਤਾਂ ਐਵੇਂ ਜਿਹੜੇ ਠੀਕ ਹੈ, ਹਾਂ ਧਿਆਨ ਦਿੰਦੇ ਆ ਆਪਦੇ ਪ੍ਰਤੀ ਵੀ ਆਪਾਂ ਜ਼ਹਿਰ ਨਾ ਪੀਏ, ਚੰਗੀ ਚੀਜ਼ ਪੀਏ, ਉਹੀ ਲਾਉਂਦੇ ਮੁੱਲ।
ਹੂੰ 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 ਉਹੀ ਲਾਉਂਦੇ ਹੈਗੇ,
ਬਾਕੀ ਇਹਨਾਂ ਦਾ ਦੁੱਧ ਸਾਡੇ ਕੋਲ ਆਰਡਰ 'ਤੇ ਹੈ ਬਾਈ, ਬੁੱਕ ਸਾਡੇ ਤੋਂ 12 ਮਹੀਨੇ, 12 ਮਹੀਨੇ ਸਾਡੇ ਤੋਂ ਦੋ ਸੂਣੀਆਂ ਗਾਈਆਂ ਦੋਨਾਂ ਬੁੱਕ ਹੈ।
ਆਰਡਰ ਤੇ ਆ। ਹੂੰ ਠੀਕ ਆ।
ਹਾਂ
ਤੇ ਵੀ 80-85 ਰੁਪਏ ਯਾਨੀ ਕਿ ਲੱਗੀ ਜਾਂਦਾ ਹੋਣਾ ਨਾ।
ਹਾਂ, ਹੁਣ ਵਧਾਵਾਂਗੇ ਰੇਟ ਬਾਈ।
ਕਿੰਨੀ ਫੈਟ ਕਿੰਨੀ ਆ ਜਾਂਦੀ ਹੈ ਜੇ ਫੈਟ ਦੀ ਗੱਲ?
ਫੈਟ ਤਾਂ ਵੀ ਇਹਦੀ ਹੈਗੀ ਹੈ 5 3 5 4, ਗ੍ਰੈਵਿਟੀ ਵੱਧ
ਠੀਕ ਆ। ਮੱਝ ਵਾਲਾ ਕੰਮ ਆ ਜਾਂ ਜੇ ਮੱਝ ਤੋਂ ਵੱਧ ਹੁੰਦੀ ਹੈਗੀ ਕਿ?
ਨਹੀਂ। ਮੱਝ ਦਾ ਦੀ ਫੈਟ ਤਾਂ ਜ਼ਰੂਰ ਵੱਧ ਹੁੰਦੀ ਹੈ, ਪਰ ਉਹ ਕੀ ਆਪਣਾ ਲੀਵਰ ਨੂੰ ਫੈਟੀ ਕਰ ਦਿੰਦਾ ਬਾਈ, ਉਹ ਆਪਾਂ ਹਾਜ਼ਮ ਨਹੀਂ ਕਰ ਸਕਦੇ ਸਹੀ।
ਅੱਛਾ, ਠੀਕ ਆ।
ਜੇ ਆਪਣਾ ਸਰੀਰ 40-45 ਡਿਗਰੀ ਟੈਂਪਰੇਚਰ ਚੱਲਦਾ ਤਾਂ ਉਹਨੂੰ ਹਾਜ਼ਮ ਕਰ ਸਕਦਾ, ਨਹੀਂ ਨਹੀਂ ਤਾਂ ਫਿਰ ਉਹ ਐਂ ਆਪਣਾ ਲੀਵਰ ਫੈਟੀ ਕਰ ਦਿੰਦੇ ਆ।
ਹੂੰ, ਹਾਂ ਜੀ, ਠੀਕ ਹੈ ਜੀ। ਹੂੰ,
ਇੱਕ ਉਹ 'ਚ BCM ਹੁੰਦਾ ਹੈਗਾ, 7 ਹੁੰਦਾ, ਉਹ ਆਪਣੇ ਡਾਈਜੈਸਟਿਵ ਸਿਸਟਮ ਦੇ ਉੱਤੇ ਬਹੁਤ ਅਸਰ ਪਾਉਂਦਾ।
ਠੀਕ ਆ। ਹੂੰ, ਇਹ ਜਲਦੀ ਹਜ਼ਮ ਹੋ ਜਾਂਦਾ ਨਾ ਗਾਂ ਵਾਲਾ ਦੁੱਧ, ਜੇ ਕਿ ਬੱਚਿਆਂ ਬੁੱਚਿਆਂ ਵਾਸਤੇ ਯਾਨੀ ਕਿ ਵਧੀਆ ਅਮਰਤ ਹੈ ਨਾ।
ਹਾਂ ਹਾਂ ਹਾਂ, ਅਮਰਤ ਹੀ ਹੈ ਬਾਈ, ਅਮਰਤ ਹੀ ਹੈ ਬਾਈ, ਅਮਰਤ।
ਸਹੀ ਗੱਲ ਹੈਗੀ। ਦੇਖ ਸਕਦੇ ਹੋ ਮਿੱਤਰੋ, ਹੁਣ ਜਿਵੇਂ ਆਪਾਂ ਅੱਗੇ ਤੁਸੀਂ ਕਿਹਾ ਵੀ ਇਹਦਾ ਉਹ ਕਰਨਾ ਨਾ ਜੀ, ਹੁਣ ਘਿਓ ਬਣਾਓਗੇ ਇਹਦਾ ਜੀ?
ਹਾਂ ਬਾਈ,
ਹੈਂ ਜੀ, ਉਹ ਹੋ ਗਿਆ ਪ੍ਰੋਸੈਸ ਸ਼ੁਰੂ ਜਾਂ ਹਜੇ ਕਰਨਾ ਗਾ?
ਨਾ ਕਰਨਾ ਬਾਈ, ਹੁਣ ਆਪਾਂ ਸਟਾਰਟ ਕਰਾਂਗੇ ਬਸ, ਅਗਲੇ ਸਾਲ ਆਪਾਂ ਪ੍ਰੋਸੈਸਿੰਗ 'ਤੇ ਆਵਾਂਗੇ।
ਕਰਨਾ ਪ੍ਰੋਸੈਸ ਹੈ। ਠੀਕ ਆ। ਉਹ ਇੱਥੇ ਹੀ ਕਰੋਗੇ? ਉਹਦਾ ਕਿਵੇਂ ਹੁੰਦਾ ਜਗਾੜਮੈਂਟ? ਕੋਈ ਫਿਰ ਵੱਡਾ ਜਗਾੜਮੈਂਟ ਕਰਨਾ ਪੈਂਦਾ ਜਾਂ ਵੱਡਾ ਜਗਾੜਮੈਂਟ ਹੋਊਗਾ ਨਾ ਜੀ।
ਹਾਂ, ਵੱਡਾ ਹੋਊਗਾ ਵੀ ਉਹ ਸਿਸਟਮ। ਹਾਂ,
ਦੇਖ ਸਕਦੇ ਹੋ ਬਈ। ਤੇ ਮਗਰ ਬੱਚੇ ਕਿੰਨੇ ਕੁ ਆ ਜਾਂਦੇ ਇਹਦੇ? ਹੂੰ, ਬੱਚੀਆਂ ਨੇ ਜੀ।
ਆਪਣਾ ਬਾਈ 6 ਬੱਚੀਆਂ ਨੇਗੀਆਂ। ਹਾਂ, ਅੱਡੋ ਅੱਡੀ, ਇੱਕ 323 ਦੀ ਹੈਗੀ, ਇੱਕ ਵੀਰ ਦੀ ਹੈਗੀ, ਅਤੇ ਤਿੰਨ ਕੇਸ, ਦੋ ਕੇਸਰੀ ਦੀਆਂ ਹੋ ਗਈਆਂ।
ਠੀਕ ਆ। ਹੂੰ ਹੂੰ, ਠੀਕ ਆ। ਵਧੀਆ ਨੇ ਜਾਣੀ ਕਿ ਨਾ ਜੀ।
ਹਾਂ, ਅੱਡੋ ਅੱਡੀ। ਹਾਂ ਹਾਂ, ਬਰੀਡ ਦੇ ਕੰਮ ਕਰ ਰਹੇ ਹਾਂ ਬਾਈ ਆਪਾਂ ਵਧੀਆ।
ਠੀਕ ਆ ਜੀ। ਟੀਕੇ ਟੂਕੇ ਵਗੈਰਾ ਕਿਵੇਂ ਕਰਦੇ ਹੋ, ਕੀ ਗੱਲਬਾਤ ਹੁੰਦੀ ਹੈਗੀ? ਆਪਦੇ ਆਪ ਭਰਦੇ ਜਾਂ?
ਆਪਦੇ ਬਾਈ ਆਪ ਲਿਆ ਕੇ ਰੱਖਦੇ ਹਾਂ ਆਪਾਂ।
ਅੱਛਾ, ਆਪ ਲਿਆ ਕੇ ਰੱਖਦੇ ਹੋਗੇ।
ਹਾਂ ਹਾਂ, ਅੱਡੋ ਨੈਸ਼ਨਲ ਲੈਵਲ ਦੇ ਬੁੱਲਾਂ ਦੇ, ਕੋਈ ਮਾੜੇ ਬੁੱਲ ਦਾ ਟੀਕਾ ਨਹੀਂ ਰੱਖਦੇ।
ਮਾੜੇ ਮੁੱਲ ਦਾ ਟੀਕਾ ਨਹੀਂ, ਸਹੀ ਗੱਲ ਆ।
ਹਾਂ
ਜਦੋਂ ਕਰਨਾ ਯਾਨੀ ਕਿ ਆਪਾਂ ਚੰਗੇ ਹੀ ਕਰੀਏ, ਦੇਖਿਆ ਜਾਵੇ ਨਾ।
ਹਾਂ ਹਾਂ,
ਇਹ ਜਿਵੇਂ ਉਹ ਬੱਸੀ ਆ ਗਈ ਆਪਣੀ ਹੈ ਨਾ ਜੀ, ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਜੀ ਆਪਾਂ ਉਹ ਤੱਕ ਗੱਭਣ ਤੱਕ ਹੋਣ ਤੱਕ, ਇਹਦੇ ਕੀ ਪ੍ਰੋਸੈਸ ਹੁੰਦਾ ਇਹਦਾ?
ਇਹ ਬਾਈ ਗੱਭਣ ਤਾਂ ਐਂ ਵੀ 11ਵੀਂ 12ਵੇਂ ਮਹੀਨੇ ਤਾਂ ਕਰਾ ਲਓ ਚਾਹੇ, ਹੈ ਨਾ, ਪਰ ਐਂ ਬੱਚੀ ਨੂੰ ਤੁਸੀਂ ਗੱਭਣ ਕਰਾਓ 17ਵੇਂ 18ਵੇਂ ਮਹੀਨੇ ਜਾ ਕੇ, ਜਾਂ 3 ਕੁਆਂਟਲ ਪਲੱਸ ਵੇਟ ਕਰ ਜੇ, ਹੈ ਨਾ।
ਹੂੰ, ਹਾਂ, ਠੀਕ ਆ। 1.5 ਸਾਲ ਦੀ ਹੋ ਜਾਣਗੀ।
ਹਾਂ ਹਾਂ ਹਾਂ, ਵੀ ਪ੍ਰੋਪਰ ਕੱਦ ਕੁੱਦ ਸਹੀ ਕਰ ਜਾਂਦੀ ਹੈ, ਅੰਦਰੋਂ ਸਹੀ ਹੋ ਜਾਂਦੀ ਹੈ ਨਾ ਇਹ ਹੈ।
ਠੀਕ ਆ। ਹੂੰ ਹੂੰ, ਵੇਟ ਬੂਟ ਵਧੀਆ ਹੋ ਜਾਂਦਾ ਨਾ ਇਹਦਾ ਮੈਨੂੰ ਲੱਗਦਾ ਉਹ ਹੈ ਨਾ।
ਹਾਂ
ਸਹੀ ਗੱਲ ਆ ਵੀ।
ਹਾਂ, ਇਹ ਗੱਭਣ ਹੀ 4 ਕੁ ਮਹੀਨੇ ਦੀ, 3-4 ਮਹੀਨੇ ਦੀ।
ਹੂੰ, ਠੀਕ ਆ।
ਹਾਂ, ਇਹ ਉਹਦੀ ਮਾਸੀ ਹੈ ਜੀ, ਉਹ ਦਿਖਾਈ ਸੀ ਪਹਿਲਣ ਦੀ।
ਹਾਂ, ਦੁੱਧ ਕਿੰਨਾ ਕੁ ਹੁੰਦਾ ਆਪਣੇ ਕੋਲ ਡੇਲੀ ਦਾ?
ਹਾਂ, ਇਹਦੀ ਭੈਣ ਇੱਕ ਉਹਦੇ ਕੋਲੇ ਹੈ ਜੀ।
ਦੁੱਧ ਡੇਲੀ ਦਾ ਕਿੰਨਾ ਕੁ ਹੁੰਦਾ ਆਪਣੇ ਕੋਲ ਜੀ?
ਦੁੱਧ ਬਾਈ ਹੋ ਜਾਂਦਾ 50-55 ਲੀਟਰ
ਠੀਕ ਆ। ਜੇ ਕਿਸੇ ਨੂੰ ਚਾਹੀਦਾ ਹੋਵੇ ਸਪੈਸ਼ਲ ਦੁੱਧ ਦੇ ਦੋਗੇ? ਕੋਈ ਫੋਨ ਕਰੇ ਵਗੈਰਾ ਬਈ ਆਪਣੇ ਕੋਈ ਆਸੇ ਪਾਸੇ ਦਾ ਨਾ ਕੋਈ?
ਦੁੱਧ ਬਾਈ। ਹੁਣ ਆਪਣੇ ਪਹੁੰਚ ਹੋਇਆ ਬੰਦਾ ਨਾ ਏਰੀਏ 'ਚ ਨੇੜੇ ਤੇੜੇ, ਫਿਰ ਤਾਂ ਹੁੰਦਾ ਵੀ ਮਾਨਸਾ ਚੱਲ ਰਿਹਾ ਸਾਡਾ ਸਿਸਟਮ, ਮਾਨਸਾ ਨੂੰ ਨੇੜੇ ਪੈਂਦਾ ਮੰਡੀ, ਹੈ ਨਾ।
ਹੂੰ ਹੂੰ, ਠੀਕ ਆ।
ਪਹਿਲੇ ਦੂਜੀ ਗੱਲ ਵੀ ਇਹ ਆਪਣਾ ਦੁੱਧ ਬੁੱਕ ਹੈਗਾ ਅਤੇ ਉਹ ਸਿਸਟਮ ਦੇਖਾਂਗੇ।
ਹੂੰ, ਠੀਕ ਆ। ਠੀਕ ਆ। ਬਾਕੀ ਚਲੋ ਆ ਜਿਓ, ਜੇ ਕੋਈ ਆਪਣਾ ਸਿਸਟਮ ਬੈਠਦਾ ਹੋਇਆ ਤਾਂ ਬਿਠਾ ਲਿਓ ਨਾ, ਜਿਵੇਂ ਕੋਈ ਆਊਗਾ ਨਾ।
ਹਾਂ ਹਾਂ ਹਾਂ, ਚਲੋ ਜੇ ਕਿਸੇ ਨੂੰ ਲੋੜ ਹੁੰਦੀ ਕਈ ਵਾਰ।
ਹੂੰ, ਤੇ ਕਈ ਵਾਰ ਲੋੜ ਵੀ ਹੁੰਦੀ ਹੈ।
ਪਾਉ ਆਪਣਾ ਦੁੱਧ ਪੂਰੇ ਨਹੀਂ ਹੋ ਰਿਹਾ ਬਾਈ ਇਹ।
ਪੂਰਾ ਨਹੀਂ ਹੋ ਰਿਹਾ ਜੀ। ਇਹ ਵਧਾਉਣੀਆਂ ਨੇ ਗਾਵਾਂ ਆਪਾਂ ਅੱਗੇ ਵਧਾਈ ਚੱਲਣਾ।
ਵਧਾਵਾਂਗੇ ਵਧਾਵਾਂਗੇ।
ਬਾਕੀ ਬਈ ਜਿਵੇਂ ਆਹ ਪਿੱਛੇ ਬੱਸੀਆਂ ਨੇ ਨਾ, ਹੁਣ ਅਗਲੇ ਸਾਲ ਤਾਂ ਡਬਲ ਹੋ ਜਾਣਗੀਆਂ ਮੈਨੂੰ ਲੱਗਦਾ ਇਹ।
ਹਾਂ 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 ਬਾਈ, 4-5 ਗੱਭਣਾਂ ਬਾਈ ਆਪਾਂ ਨੂੰ ਇਹਨਾਂ ਚੋਂ।
ਹੂੰ, ਠੀਕ ਆ।
ਹਾਂ, ਦੋ ਤਾਂ ਹੋਣੀ ਸੂਣੀ 12ਵੇਂ ਮਹੀਨੇ।
ਠੀਕ ਆ। ਪ੍ਰੋਬਲਮਾਂ ਤਾਂ ਨਹੀਂ ਆਉਂਦੀਆਂ ਜ਼ਿਆਦਾ, ਜਿਵੇਂ ਕਹਿੰਦੇ ਨੇ ਵੀ ਹਾਂ ਗਾਵਾਂ 'ਚ ਪ੍ਰੋਬਲਮ ਜ਼ਿਆਦਾ ਹੁੰਦੀ ਹੈਗੀ?
ਬਾਈ ਪ੍ਰੋਬਲਮ ਤਾਂ ਬਾਈ ਐਂ ਨਾ ਤਾਂ ਇਹ ਗਰਮੀ ਮੰਨਦੇ ਬਾਈ, ਇੰਨੀ ਗਰਮੀ ਪਈ ਸੀ ਵੱਧ ਤੋਂ 2 ਜਾਂ 3 ਵਾਰ ਨਵਾਈਆਂ ਹੋਣਗੀਆਂ ਇਹ ਸਾਰੀ ਗਰਮੀ 'ਚ।
ਹੂੰ, ਠੀਕ, ਅੱਛਾ ਜੀ।
ਹਾਂ, ਅਤੇ ਕੋਈ ਅੱਜ ਤੱਕ ਸਾਨੂੰ ਇਕੱਲਾ ਡਾਕਟਰ ਤੋਂ ਟੀਕਾ ਭਰਾਉਣੇ ਬਸ, ਹੋਰ ਕੋਈ ਕਦੇ ਕੋਈ ਐਂ ਵੀ ਐਂਟੀਬਾਇਓਟਿਕ ਲਵਾਤਾ, ਜੇ ਲਵਾਤਾ, ਉਹ ਲਵਾਤਾ, ਕਦੇ ਕੋਈ ਪ੍ਰੋਬਲਮ ਨਹੀਂ ਆਈ ਬਈ।
ਹੂੰ ਹੂੰ ਹੂੰ, ਇਹ ਠੀਕ ਹੈ ਜੀ।
ਬੁਖਾਰ ਵੀ ਨਹੀਂ ਚੜ੍ਹਿਆ ਰੱਬ ਦੀ ਮਿਹਰ ਨਾਲ ਅਜੇ ਤੱਕ, ਹੈ ਨਾ।
ਠੀਕ ਆ।
ਕੋਈ ਬਿਮਾਰੀ ਠਮਾਰੀ ਤੋਂ ਤਾਂ ਬਹੁਤ ਦੂਰ ਨੇ। ਇਹਦਾ ਇਹ ਵੀ ਕਹਿੰਦੇ ਹੈਗੇ ਹਨਾ, ਹਾਂ ਇਮਿਊਨਿਟੀ ਬਹੁਤ ਸਿਸਟਮ ਬਹੁਤ ਹਾਈ ਇਹਦਾ।
ਠੀਕ, ਇਮਿਊਨਿਟੀ ਹਾਈ ਹੁੰਦੀ ਆ ਯਾਨੀ ਕਿ ਇਮਿਊਨਿਟੀ। ਹਾਂ ਜੀ।
ਬਾਕੀ ਇਹ ਕਹਿੰਦੇ ਵੀ ਜਿਹਦੇ ਘਰੇ ਦੁੱਧ ਜਾਂਦਾ ਉਹਨੂੰ ਡਾਕਟਰ ਦੀ ਲੋੜ ਘੱਟ ਪੈਂਦੀ ਹੈ।
ਅੱਛਾ ਜੀ, ਸਹੀ ਗੱਲ ਹੈ ਜੀ।
ਹਾਂ, ਦੁੱਧ 'ਚ ਇੰਨਾ ਕੁਛ ਇਹਦੇ।
ਦੁੱਧ ਹਾਜ਼ਮ ਹੁੰਦਾ, ਸਿਹਤ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਲੀਵਰ ਨਹੀਂ ਫੈਟੀ ਹੋਊਗਾ, ਨਾੜਾਂ 'ਚ ਨਹੀਂ ਜੰਮੂਗਾ, ਯਾਨੀ ਕਿ ਇਹ ਚੀਜ਼ਾਂ ਹੁੰਦੀਆਂ ਨੇ ਜੀ।
ਹਾਂ, ਮੇਰਾ ਦੋਸਤ ਹੈ ਜੀ, ਉਹਦੇ ਬੇਟੇ ਦਾ ਲੀਵਰ ਫੈਟੀ ਹੋ ਗਿਆ ਸੀ, ਉਹ ਕਹਿੰਦਾ ਵੀ ਤੁਸੀਂ ਸਾਹੀਵਾਲ ਦੁੱਧ ਪਿਆਓ।
ਠੀਕ ਆ।
ਉਹਨਾਂ ਨੇ ਹੁਣ ਆਪ ਸਾਹੀਵਾਲ ਲਿਆਂਦੀ ਹੈ। ਪਹਿਲਾਂ ਮੱਝਾਂ ਰੱਖਦੇ, ਮੱਝਾਂ ਛੱਡਤੀਆਂ ਫਿਰ ਉਹਨਾਂ ਨੇ।
ਠੀਕ ਆ, ਮੱਝਾਂ ਛੱਡਤੀ ਹੈ ਜੀ। ਚਲੋ ਕੋਈ ਗੱਲ ਨਹੀਂ।
3-4 ਪੇਸ਼ੈਂਟ ਤਾਂ ਬਈ ਸਾਡੇ ਕੋਲ ਇਹ ਜਿਹੇ ਜਿਹੜੇ ਕੈਂਸਰ ਆ ਜਿਨ੍ਹਾਂ ਨੂੰ, ਉਹਨਾਂ ਹੋਰ ਕੋਈ ਹਾਜ਼ਮ ਨਹੀਂ ਆਉਂਦਾ, ਇਹੀ ਆਉਂਦਾ।
ਇਹੀ ਹਜ਼ਮ ਹੁੰਦਾ ਹੈ।
ਹਾਂ,
ਇਹ ਮਿੱਤਰੋ ਜਾਣੀ ਕਿ ਬਾਈ ਅਮਰਤ ਹੈ ਨਾ, ਜਿਵੇਂ ਤੁਸੀਂ ਕਿਹਾ ਸੀ ਵੀ ਅਮਰਤ ਹੈ ਇਹ, ਅਮਰਤ ਹੈ।
ਅਮਰਤ ਆ ਬਈ, ਅਮਰ ਦੁੱਧ ਨਹੀਂ ਕਹਿ ਸਕਦੇ, ਦੁੱਧ ਨਹੀਂ ਇਹ ਅਮਰਤ ਹੈ, ਦੁੱਧ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਸਹੀ ਗੱਲ ਆ ਬਈ, ਸਾਰੇ ਗੁਣ ਹੁੰਦੇ ਨੇ ਬਈ ਇਹਦੇ ਵਿੱਚ ਹਨਾ।
ਹਾਂ,
ਦੇਖੋ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਕੋਈ।
ਇਹਦੇ ਉੱਤੇ ਬਾਈ ਤੁਸੀਂ 10-15 ਮਿੰਟ ਰੋਜ਼ ਹੱਥ ਮਾਰੋ, 20 ਮਿੰਟ, ਜੇ ਹੁਣ BP ਦੀ ਪ੍ਰੋਬਲਮ ਦੂਰ ਹੋ ਜੂਗੀ, ਕੋਈ ਦਵਾਈ ਖਾਣ ਦੀ ਲੋੜ ਨਹੀਂ।
ਅੱਛਾ ਜੀ, ਅੱਛਾ ਜੀ,
ਹਾਂ, 20 ਮਿੰਟ ਰੋਜ਼ ਹੱਥ ਮਾਰੋ ਇਹਦੇ ਉੱਤੇ।
ਸਹੀ ਗੱਲ ਆ ਨਾ, ਸੁਣੀ ਹੈ ਇਹ ਵੀ ਗੱਲ ਬਈ ਹਨਾ।
ਹਾਂ,
ਬਾਕੀ ਜੇ ਕਿਸੇ ਨੇ ਆਉਣਾ ਹੋਵੇ ਆਪਣੇ ਕੋਲ ਕਿੱਥੇ ਆਵੇ ਹਨਾ, ਇਹ ਵੀ ਦੱਸ।
ਖੋਖਰ ਬਾਈ ਛੋਟੀ ਤੇ ਜ਼ਿਲ੍ਹਾ ਮਾਨਸਾ ਆਪਣਾ।
ਜ਼ਿਲ੍ਹਾ ਮਾਨਸਾ।
ਹਾਂ ਹਾਂ, ਬਾਕੀ ਸੇਲ ਸੂਲ ਤੇ ਆਪਣੀ ਕੋਈ ਕਹਾਣੀ ਨਹੀਂ ਜੇ ਕੋਈ ਸੇਲ ਨੂੰ ਪੁੱਛਣ,
ਬਾਕੀ ਬਈ ਨੰਬਰ ਹੈਗਾ ਸਕਰੀਨ ਦੇ ਉੱਪਰ ਨਾ, ਜਾਣਕਾਰੀ ਲੈ ਸਕਦੇ। ਸੇਲ ਤੇ ਕੋਈ ਨਹੀਂ ਹੈਗੀ ਬਈ, ਸੇਲ ਵਾਸਤੇ ਨਾ ਕਰਿਓ, ਠੀਕ ਹੈ। ਨੰਬਰ ਦਿੰਦੇ ਨਹੀਂ ਹੈਗੇ, ਚਲੋ ਕੋਈ ਗੱਲ ਨਹੀਂ, ਜੇ ਕਿਸੇ ਨੇ ਊਂ ਆਉਣਾ ਹੋਊ ਤਾਂ ਇੱਥੇ ਆ ਸਕਦਾ, ਨੰਬਰ ਰਹਿਣ ਦਿੰਦੇ ਆ।
ਹਾਂ ਵੇਖਣ ਆ ਜੇ ਚਲੋ ਹਨਾ।
ਹਾਂ, ਕਿਉਂਕਿ ਬਈ ਵੇਚਣ ਵਾਸਤੇ ਕੁਛ ਵੀ ਨਹੀਂ ਹੈਗਾ ਨਾ।
ਹਜੇ ਤਾਂ ਆਪਾਂ ਆਪਦੇ ਸਿਸਟਮ ਤੇ ਕਰ ਰਹੇ ਹਾਂ।
ਦੁੱਧ, ਹਾਂ, ਦੁੱਧ ਵੀ ਨਹੀਂ ਪੂਰਾ ਹੁੰਦਾ ਹੈਗਾ ਫਿਲਹਾਲ ਤਾਂ।
ਹਾਂ ਬਾਈ,
ਬਾਕੀ ਚਲੋ ਅੱਗੇ ਜਾ ਕੇ ਜਿਵੇਂ ਕੋਈ ਹੋਰ ਅੱਗੇ ਜਾ ਕੇ ਪ੍ਰੋਸੈਸ ਬਣੂਗਾ ਤਾਂ ਆਪਾਂ ਨੂੰ ਅੱਗੇ ਵਧਾਵਾਂਗੇ ਨਾ, ਦੁੱਧ ਵੀ ਆਪਾਂ ਕੋਈ ਗੱਲ ਨਹੀਂ ਅਵੇਲੇਬਲ ਕਰ ਦਾਂਗੇ ਜੇ ਕਿਤੇ ਤੱਕ ਹੁੰਦਾ ਹੈ।
ਹਾਂ
ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।